ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਅਸੀਂ ਮਨਾ ਰਹੇ ਹਾਂ ਬੜੀ ਚੜ੍ਹਦੀ ਕਲਾ ਦੇ ਵਿੱਚ। ਦਸ ਵਜੇ ਇੱਥੇ ਭੋਗ ਪਾਏ ਗਏ ਨੇ। ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਮਨਾਈ ਗਈ ਏ, ਉੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ। ਬੜੀ ਵੱਡੀ ਕੌਮ ਦੀ ਇੱਕ ਮਹਾਨ ਪ੍ਰਾਪਤੀ ਏ ਜਿਹੜੀ ਕਿ ਏਡੀ ਵੱਡੀ ਚੜ੍ਹਦੀ ਕਲਾ ਦੇ ਵਿੱਚ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਮਨਾਈ ਜਾ ਰਹੀ ਆ। ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਪੰਥ ਦੇ ਕੰਮ ਕਰਨੇ ਆ, ਕੌਮ ਦੇ ਕੰਮ ਕਰਨੇ ਆ। ਬਾਕੀ ਸਮੁੱਚੀ ਕੌਮ ਨੂੰ ਬੜੀ ਵਧਾਈ ਵਾਲੀ ਗੱਲ ਆ ਜੇ ਸਾਡੇ ਸੁਖਵਿੰਦਰ ਸਿੰਘ ਡੈਣੀ ਜੀ ਪੰਜਾਬ ਦੇ ਸੀਐਮ ਕੋਈ ਰੰਗਰੇਟਾ ਚਿਹਰਾ ਬਣੇ, ਕਿਉਂਕਿ ਆਉਣ ਵਾਲੇ ਟਾਈਮ ਤੇ ਸਾਰਿਆਂ ਨੂੰ ਪਤਾ ਹੈ ਕਿ ਜੇ ਅਸੀਂ ਰਾਜ ਕਰਨਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋੜ ਪਰ ਹੈ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ, ਤਬੇ ਗੋਬਿੰਦ ਸਿੰਘ ਨਾਮ ਕਹਾਉ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਤਾਂ ਹੋਣੀ ਏ ਕਿਉਂਕਿ ਤੁਹਾਡੇ ਪਰਿਵਾਰਾਂ ਦੇ, ਕਿਉਂਕਿ ਖਾਲਸਾ ਪੰਥ ਕਦੀ ਜਾਤਾਂ ਪਾਤਾਂ 'ਚ ਨਹੀਂ ਵੜਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਤੋਂ ਮੁਕਤ ਕਰਕੇ ਖਾਲਸਾ ਸਾਜਿਆ ਸੀ। ਪਰ ਫਿਰ ਵੀ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੈ ਪੰਥ ਦੇ ਵਿੱਚ ਵੀ ਠੇਕੇਦਾਰ ਸਿਸਟਮ ਬੜਾ ਵੱਡਾ ਚੱਲਦਾ ਹੈ। ਸੰਪਰਦਾਵਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ, ਕਈਆਂ ਦੀਆਂ ਬੜੀਆਂ ਚੀਕਾਂ ਪੈਂਦੀਆਂ ਜਦੋਂ ਜਾਤ ਪਾਤ ਕਰਦੇ ਜਦੋਂ ਆਪਾਂ ਬੋਲਦੇ ਆ। ਕਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ, ਕਈ ਸੰਪਰਦਾਵਾਂ 'ਚ ਅੱਜ ਵੀ ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਂਦਾ ਹੈ। ਤੁਹਾਡੇ ਇਲਾਕੇ 'ਚ ਵੀ ਬੜੇ ਬੜੇ ਵੱਡੇ ਡੇਰੇ ਸੰਤ ਸਮਾਜ ਦੇ ਵਿੱਚ ਸਾਰੇ ਜਿੰਨਾ ਚਿਰ ਤੱਕ ਆਪਾਂ ਇਕੱਤਰ ਨਹੀਂ ਹੁੰਦੇ, ਸਾਡੀ ਕੌਮ ਦੇ ਜਰਨੈਲ ਚੰਗੇ ਚੜ੍ਹਦੀ ਕਲਾ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਜੇ ਆਪਾਂ ਇਹਨਾਂ ਦੀ ਧੌਣ ਦਾ ਕਿੱਲਾ ਕੱਢਣਾ ਹੈ ਤੇ ਸਾਨੂੰ ਰਾਜਨੀਤਿਕ ਲੀਡਰ ਵੀ ਤਕੜਾ ਚਾਹੀਦਾ ਹੈ, ਕੌਮ ਦੇ ਜਰਨੈਲ ਵੀ ਚੜ੍ਹਦੀ ਕਲਾ ਦੇ ਚਾਹੀਦੇ ਆ। ਕਿ ਆਪਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਤਾਂ ਆਪਾਂ ਪੰਥ ਦੀ ਗੱਲ ਕਰ ਸਕਦੇ ਆ, ਤਾਂ ਕੌਮ ਦੀ ਗੱਲ ਕਰ ਸਕਦੇ ਆ। ਬਾਕੀ ਆਉਣ ਵਾਲੇ ਟਾਈਮ ਤੇ ਜਿੱਥੇ ਆਪਾਂ ਕਹਿੰਦੇ ਸੁਖਵਿੰਦਰ ਸਿੰਘ ਡੈਣੀ ਜੀ ਪੰਜਾਬ ਦੇ ਸੀਐਮ ਹੋਣ, ਬੜੀ ਚੜ੍ਹਦੀ ਕਲਾ ਦੀ ਗੱਲ ਹੈ। ਨਾਲ ਹੋਰ ਸਾਡੇ ਨੌਜਵਾਨ ਪੰਜਾਬ ਦੇ ਬੜੇ ਬੜੇ ਪੜ੍ਹੇ ਲਿਖੇ ਨੌਜਵਾਨ ਨੇ, ਬੜੀਆਂ ਪੜ੍ਹੀਆਂ ਲਿਖੀਆਂ ਸਾਡੀਆਂ ਭੈਣਾਂ ਨੇ, ਕਿਉਂਕਿ ਜੇ ਅਸੀਂ ਆਉਣ ਵਾਲੇ ਟਾਈਮ ਤੇ ਖਾਲਸਾ ਰਾਜ ਦੀ ਗੱਲ ਕਰਨੀ ਆ ਤੇ ਗਰੀਬ ਸਿੱਖਾਂ ਨੂੰ ਤਾਂ ਚੱਕਣਾ ਹੈ ਕਿ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਆਪਣੀ ਰਾਜਨੀਤੀ 'ਚ ਨੌਜਵਾਨਾਂ ਨੂੰ ਵੜਨ ਦੀ ਲੋੜ ਹੈ। ਬਾਕੀ ਜਿਹੜੇ ਵੀ ਪੜ੍ਹੇ ਲਿਖੇ ਸਾਡੇ ਭਰਾ, ਸਾਡੀਆਂ ਭੈਣਾਂ ਨੇ, ਆਉਣ ਵਾਲੇ ਟਾਈਮ ਤੇ ਤੁਹਾਨੂੰ ਪਤਾ ਐਸਜੀਪੀਸੀ ਦਾ ਇਲੈਕਸ਼ਨ ਵੀ ਆਉਣਾ, ਐਸਜੀਪੀਸੀ ਸ਼੍ਰੋਮਣੀ ਕਮੇਟੀ ਦਾ, ਸਾਡੇ ਬੱਚਿਆਂ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਹੈ।
ਕਿਉਂਕਿ ਨਾ ਆਪਾਂ ਕੱਲੀਆਂ ਸਰਕਾਰੀ ਨੌਕਰੀਆਂ ਤੱਕ ਸੀਮਿਤ ਰਹੀਏ, ਕਿਉਂਕਿ ਸਾਡੇ ਆਉਣ ਵਾਲੇ ਟਾਈਮ 'ਤੇ ਸਾਡੀ ਕੌਮ ਦੇ ਵਧੀਆ ਨੌਜਵਾਨ, ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਕੋਈ ਐਸਜੀਪੀਸੀ ਦਾ ਪ੍ਰਧਾਨ ਹੋਵੇ, ਤੇ ਸਾਡੇ ਬੱਚਿਆਂ ਲਈ ਕਿਉਂਕਿ ਚੰਗੇ ਚੰਗੇ ਸਕੂਲ ਹੋਣ, ਚੰਗੇ ਚੰਗੇ ਕਾਲਜ ਹੋਣ। ਜਿਹੜਾ ਸਮਾਂ ਹੁਣ ਚੱਲਦਾ ਪਿਆ, ਉਸੇ ਸਮੇਂ ਦੇ ਨਾਲ ਹੀ ਖਾਲਸਾ ਰਾਜ ਬਰਬਾਦ ਹੋਇਆ ਸੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਭ ਤੋਂ ਜ਼ਿਆਦਾ ਰੰਗਰੇਟੇ ਸਿੰਘਾਂ ਦੀ ਸ਼ਹੀਦੀ ਹੋਈ ਆ। ਜਦੋਂ ਸਰਹੰਦ ਦਾ ਸੂਬੇਦਾਰ ਬਾਬਾ ਧੀਰ ਸਿੰਘ ਨੂੰ ਬਣਾਇਆ ਸੀਗਾ, ਜਿਹਨੂੰ ਬਾਬਾ ਬਾਲ ਸਿੰਘ ਕਹਿੰਦੇ ਆਪਾਂ, ਜਿਹੜਾ ਪੰਥ 'ਚ ਉਦੋਂ ਵਿਤਕਰਾ ਪਾਇਆ ਗਿਆ ਸੀਗਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕੀਤਾ। ਉਦੋਂ ਵੀ ਇਹਨਾਂ ਠੇਕੇਦਾਰਾਂ ਨੇ, ਕੌਮ ਦੇ ਜਿਹੜੇ ਠੇਕੇਦਾਰ ਜਰਨੈਲ ਸੀ, ਇਹਨਾਂ ਨੇ ਪੰਥ 'ਚ ਫੁੱਟ ਪਾ ਕੇ ਇੱਕ ਤੱਤ ਖਾਲਸਾ ਖੜਾ ਕਰਤਾ, ਇੱਕ ਬਦਈ ਖਾਲਸਾ ਖੜਾ ਕਰਤਾ। ਜਿਹੜੇ ਗਰੀਬ ਲੋਕ ਸੀ, ਇਹਨਾਂ ਨੂੰ ਬਦਈ ਖਾਲਸਾ ਕਰਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਨਹੀਂ ਸੀ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਛੇ ਮਹੀਨੇ ਘੇਰਾ ਰਿਹਾ ਸੀਗਾ ਗੁਰਦਾਸ ਨਗਰ ਦੀ ਗਲੀ 'ਚ। ਕੀ ਉਸ ਟਾਈਮ ਸਾਡੀਆਂ ਸੰਪਰਦਾਵਾਂ ਨਹੀਂ ਸੀ? ਚੌਦਾਂ ਮਿਸਲਾਂ ਉਸ ਟਾਈਮ ਵੀ ਹੈਗੀਆਂ ਸੀ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਹੈਗੀਆਂ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਬਰਬਾਦ ਕਰਨ ਲਈ ਇਹਨਾਂ ਨੇ ਤੱਤ ਖਾਲਸਾ ਖੜਾ ਕਰਕੇ ਉਹਨੂੰ ਕੈਦ ਕਰਵਾਇਆ ਤੇ ਉਹਨੂੰ ਸ਼ਹੀਦ ਕਰਵਾਇਆ। ਇਸ ਕਰਕੇ ਆਪਾਂ ਸਾਰੇ ਤਕੜੇ ਹੋਈਏ, ਕਿਉਂਕਿ ਸਾਡੀਆਂ ਸਭ ਤੋਂ ਜ਼ਿਆਦਾ ਸ਼ਹੀਦੀਆਂ ਤੇ ਆਪਾਂ ਸਾਰੀ ਜ਼ਿੰਦਗੀ ਤੁਸੀਂ ਸ਼ਹੀਦੀਆਂ ਦੇਣ ਜੋਗੇ ਨਾ ਰਹੀਏ। ਆਪਾਂ ਆਉਣ ਵਾਲੇ ਟਾਈਮ ਤੇ ਆਪਾਂ ਹੁਣ ਰਾਜ ਦੀ ਗੱਲ ਕਰੀਏ। ਜੇ ਅਸੀਂ ਰਾਜ ਕਰਨਾ ਤੇ ਸਾਨੂੰ ਚੜ੍ਹਦੀ ਕਲਾ 'ਤੇ ਰਹਿ ਕੇ, ਜੇ ਕੌਮ ਨੇ ਭਾਈ ਸੁਖਵਿੰਦਰ ਸਿੰਘ ਜੀ ਡੈਣੀ ਨੂੰ ਕੌਮ ਦਾ ਲੀਡਰ ਲਾਉਂਦੇ ਆ, ਸਿਆਸੀ ਲੀਡਰ, ਤੇ ਬੜੀ ਚੰਗੀ ਗੱਲ ਆ, ਕਿਉਂਕਿ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਇੱਕ ਪੱਚੀ ਪਰਸੈਂਟ ਜਾਂ ਦਸ ਪਰਸੈਂਟ ਬ੍ਰਾਹਮਣ ਸਾਡੇ ਤੇ ਰਾਜ ਕਰਨ ਦਿਆ, ਸੱਤਰ ਪਰਸੈਂਟ ਕੌਮਾਂ ਜਿਹੜੀ ਆ ਕਿ ਕਦੀ ਅੱਜ ਤੱਕ ਰਾਜ ਦਾ ਸੁਪਨਾ ਨਹੀਂ ਲੈ ਸਕੀਆਂ। ਇਸ ਕਰਕੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਪੰਜਾਬ ਨੂੰ ਜਾਤਾਂ ਪਾਤਾਂ ਤੋਂ ਮੁਕਤ ਕਰਨਾ, ਉੱਥੇ ਖਾਲਸਾ ਰਾਜ ਦੀ ਗੱਲ ਕਰਨੀ ਆ। ਤੇ ਜਿਵੇਂ ਸਾਡੇ ਸੁਖਵਿੰਦਰ ਸਿੰਘ ਜੀ ਡੈਣੀ, ਜੇ ਸਾਰੀ ਕੌਮ ਨੇ ਵਿਚਾਰਿਆ ਵੀ ਚੰਗਾ ਕੌਮ ਦਾ ਲੀਡਰ ਹੋਣਾ ਚਾਹੀਦਾ, ਪੰਜਾਬ ਦਾ ਸੀਐਮ ਹੋਣਾ ਚਾਹੀਦਾ, ਤੇ ਬੜੀ ਚੜ੍ਹਦੀ ਕਲਾ ਦੀ ਗੱਲ ਆ। ਤਕੜੇ ਹੋ ਕੇ ਆਪਾਂ ਇਹਨਾਂ ਦਾ ਸਾਥ ਦਈਏ ਤੇ ਜਿਹੜੇ ਕਿ ਕੌਮ ਦੀ ਗੱਲ ਕਰਨ, ਪੰਥ ਦੀ ਗੱਲ ਕਰਨ, ਤੇ ਜਿਹੜਾ ਪੰਜਾਬ ਦੇ ਵਿੱਚ ਗਰੀਬ ਸਿੱਖਾਂ ਦਾ ਧੱਕਾ ਹੁੰਦਾ ਹੈ, ਤੁਹਾਨੂੰ ਪਤਾ ਵੀ ਡਾਕਟਰ ਅੰਬੇਦਕਰ ਭੀਮ ਰਾਓ ਦੇ ਪਿੱਛੇ ਬੁੱਤ ਤੋੜੇ ਗਏ ਪੰਜਾਬ ਦੇ ਵਿੱਚ, ਸਾਰਿਆਂ ਨੇ ਵੇਖਿਆ ਆਪਾਂ। ਤੇ ਜਦੋਂ ਉਹ ਚੀਜ਼ ਦਾ ਵਿਰੋਧ ਕੀਤਾ ਸਾਡੀਆਂ ਜਥੇਬੰਦੀਆਂ ਨੇ, ਸਾਨੂੰ ਬਾਹਰਲੇ ਦੇਸ਼ਾਂ ਵਿਦੇਸ਼ਾਂ ਤੋਂ ਬੜੇ ਫੋਨ ਆਏ। ਇੱਕ ਉਹੀ ਡਾਕਟਰ ਅੰਬੇਦਕਰ ਭੀਮ ਰਾਓ ਸੀਗਾ ਜਿਹੜਾ ਦਸ ਲੱਖ ਬੰਦਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤ ਛਕਣ ਗਿਆ ਸੀਗਾ।
ਇੰਨੇ ਠੇਕੇਦਾਰਾਂ ਨੇ ਅੰਮ੍ਰਿਤ ਨਹੀਂ ਛਕਾਇਆ, ਕਿਉਂਕਿ ਉਹਨਾਂ ਨੇ ਇਹੀ ਗੱਲ ਕਹੀ ਸੀ, ਰੋਟੀ ਤੇ ਬੇਟੀ ਦੀ ਸਾਂਝ ਕਰੋ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀਤੀ। ਜੇ ਉਹਨਾਂ ਨੇ ਇੰਨੀ ਗੱਲ ਕੀਤੀ, ਅੰਮ੍ਰਿਤ ਨਹੀਂ ਛਕਾਇਆ, ਉਹਨਾਂ ਦੇ ਖਿਲਾਫ ਸਾਡੇ ਕੌਮ ਦੇ ਠੇਕੇਦਾਰ, ਜਿਨ੍ਹਾਂ ਨੇ ਉਸ ਟਾਈਮ ਤੇ ਉਹਨਾਂ ਨੂੰ ਅੰਮ੍ਰਿਤ ਨਹੀਂ ਛਕਾਇਆ, ਉਹਨਾਂ ਦੇ ਚਾਚੇ ਤਾਏ ਤੇ ਉਹਨਾਂ ਦੇ ਲੀਡਰ। ਇਸ ਕਰਕੇ ਸਾਡੀ ਕੌਮ ਨੂੰ ਸੋਚਣ ਦੀ ਲੋੜ ਹੈ। ਤਕੜੇ ਹੋ ਕੇ ਆਪਾਂ ਪੰਥ ਦੀ ਗੱਲ ਕਰੀਏ, ਕੌਮ ਦੀ ਗੱਲ ਕਰੀਏ, ਤੇ ਜਿੰਨੀਆਂ ਸਾਡੇ ਜਰਨੈਲਾਂ ਦੀਆਂ ਸ਼ਹੀਦੀਆਂ, ਬਾਬਾ ਦੀਪ ਸਿੰਘ ਵਰਗਾ ਜਰਨੈਲ, ਅਕਾਲੀ ਫੂਲਾ ਸਿੰਘ ਵਰਗਾ ਜਰਨੈਲ, ਹਰੀ ਸਿੰਘ ਨਲਵੇ ਵਰਗਾ ਜਰਨੈਲ, ਸੁਰਮੀ ਜਰਨੈਲ, ਬਾਬਾ ਜੀਵਨ ਸਿੰਘ ਵਰਗਾ ਜਰਨੈਲ, ਜੇ ਅਸੀਂ ਇਹਨਾਂ ਸ਼ਹੀਦਾਂ ਨੂੰ ਯਾਦ ਕਰਾਂਗੇ, ਤਕੜੇ ਹੋ ਕੇ ਅਸੀਂ ਕੌਮ ਦੀ ਗੱਲ ਕਰਾਂਗੇ, ਪੰਥ ਦੀ ਗੱਲ ਕਰਾਂਗੇ, ਸਮਾਜ ਦੀ ਗੱਲ ਕਰਾਂਗੇ। ਇਸ ਕਰਕੇ ਸਮੁੱਚੀ ਕੌਮ ਨੂੰ ਇਹੀ ਬੇਨਤੀ ਹੈ, ਚੜ੍ਹਦੀ ਕਲਾ ਵਿੱਚ ਰਹਿ ਕੇ ਆਪਾਂ ਪੰਥ ਦੀ ਗੱਲ ਕਰਨੀ ਹੈ। ਜਿੰਨੇ ਵੀ ਸਾਡੇ ਸਟੇਜ ਤੇ ਲੀਡਰ ਬੈਠੇ ਆ, ਸਾਰਿਆਂ ਦਾ ਸਾਥ ਦੇਣਾ ਹੈ। ਜੇ ਕੌਮ ਨੇ ਬੜੀ ਚੜ੍ਹਦੀ ਕਲਾ ਦਾ ਫੈਸਲਾ ਲਿਆ ਹੈ ਕਿ ਸੁਖਵਿੰਦਰ ਸਿੰਘ ਜੀ ਡੈਨੀ ਰੰਗਰੇਟੇ ਕੌਮ ਵੱਲੋਂ ਸੀਐਮ ਹੋਣ, ਤੇ ਬੜੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਸਾਹਿਬ। ਹੁਣ ਮੈਂ ਬੇਨਤੀ ਕਰਾਂ ਸਰਦਾਰ ਸਵਰਨ ਸਿੰਘ ਜੀ ਅਜੀਤਵਾਲ ਸਾਹਿਬ, ਜਿਹੜੇ ਇਸ ਇਲਾਕੇ ਦੀ ਜਿੰਦ ਜਾਨ ਆ, ਉਹ ਆਪਣੇ ਵਿਚਾਰ ਰੱਖਣਗੇ। ਸਰਦਾਰ ਸਵਰਨ ਸਿੰਘ ਜੀ ਅਜੀਤਵਾਲ ਸਾਹਿਬ। ਸਾਡੇ ਬਹੁਤ ਹੀ ਸਤਿਕਾਰਯੋਗ।